ਕਿਹਾ ਜਾਂਦਾ ਹੈ ਕਿ ਜਦੋਂ ਸਰਕਾਰਾਂ ਦਾ ਕਾਰਜਕਾਲ ਖਤਮ ਹੋਣ ਲੱਗਦਾ ਹੈ ਤਾਂ ਉਸ ਤੋਂ ਪਹਿਲਾਂ ਪੰਜਾਬ ਦੇ ਕਈ ਜਗ੍ਹਾ ਨੀਂਹ ਪੱਥਰ ਰੱਖ ਦਿੰਦੇ ਨੇ, ਪਰ ਅਗਲੀ ਸਰਕਾਰਾਂ ਉਹਨਾਂ ਨੀਂਹ ਪੱਥਰਾਂ ਤੇ ਕਿਵੇਂ ਕੰਮ ਕਰਦੀ ਹੈ, ਤਾਂ ਇੱਕ ਤਸਵੀਰ ਦਿਖਾਉਣ ਲੱਗੇ ਹਾਂ। ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਸਿੰਘਾ ਦੇਵੀ ਕਲੋਨੀ ਹੈ, ਜਿੱਥੇ ਕਿ ਇੱਕ ਪਟਿਆਲਾ ਦੀ ਰਾਓ ਨਦੀ ਵਹਿੰਦੀ ਹੈ, ਉਸ ਦੇ ਉੱਪਰ ਇੱਕ ਪੁਲ ਲੱਗਣਾ ਸੀ। 2020 ਦੇ ਵਿੱਚ ਕਾਂਗਰਸੀ ਸਰਕਾਰ ਨੇ ਨੀਂਹ ਪੱਥਰ ਰੱਖਿਆ। ਉਹ ਪੁਲ ਦਾ ਬਣਨ ਦਾ ਸਮਾਂ 6 ਮਹੀਨੇ ਸੀ, ਪਰ ਅੱਜ 40 ਮਹੀਨੇ ਬੀਤ ਗਏ, ਅਜੇ ਤੱਕ ਇਹ ਪੁਲ ਮੁਕੰਮਲ ਨਹੀਂ ਹੋਇਆ। ਤਸਵੀਰ ਦਿਖਾ ਦਿੰਦੇ ਤੁਹਾਨੂੰ ਸਿੱਧੀ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਠੰਡੇ ਬਸਤੇ ਦੇ ਵਿੱਚ ਕੰਮ ਚੱਲ ਰਿਹਾ ਹੈ। ਸਰਕਾਰਾਂ ਭਾਵੇਂ ਬੜੇ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਹਰ ਉਸ ਕੰਮ ਨੂੰ ਨੇਪਰੇ ਚਾੜ੍ਹ ਰਹੇ ਹਾਂ ਜਿਹੜੇ ਕੰਮ ਦੇ ਨੀਂਹ ਪੱਥਰ ਰੱਖੇ ਹੋਏ ਨੇ, ਪਰ ਕਿਤੇ ਨਾ ਕਿਤੇ 35 ਤੋਂ 40 ਹਜ਼ਾਰ ਦੀ ਆਬਾਦੀ ਵਾਲੀ ਸਿੰਘਾ ਦੇਵੀ ਕਲੋਨੀ ਦੇ ਲੋਕ ਅਜੇ ਵੀ ਇਸ ਪੁਲ ਤੇ ਨਿਕਲਣ ਵਾਸਤੇ ਤਰਸ ਰਹੇ ਨੇ ਕਿ ਕਦੋਂ ਇਸ ਪੁਲ ਦੇ ਕੰਮ ਮੁਕੰਮਲ ਹੋ ਕੇ ਇਹਦੇ ਪੁਲ ਤੋਂ ਉੱਪਰ ਨਿਕਲਾਂਗੇ, ਕਦੋਂ ਇਸ ਦੀ ਚੀਜ਼ ਦਾ ਉਦਘਾਟਨ ਹੋਏਗਾ। ਤਾਂ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਹੈ, 40 ਮਹੀਨੇ ਬੀਤ ਚੁੱਕੇ ਨੇ, 40 ਮਹੀਨੇ ਬੀਤਣ ਤੋਂ ਬਾਅਦ ਵੀ ਅਜੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਪੁਲ ਸਿਰੇ ਨਹੀਂ ਚੜ੍ਹਿਆ। ਤਾਂ ਇਸ ਨੂੰ ਲੈ ਕੇ ਸਿੰਘਾ ਦੇਵੀ ਕਲੋਨੀ ਦੇ ਕੁਝ ਲੋਕ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਦੂਜੇ ਪਾਸੇ ਮੈਂ ਇਹ ਵੀ ਤਸਵੀਰ ਦਿਖਾ ਦਿੰਦਾ, ਨਾਲ ਦੀ ਨਾਲ ਮੁੜ ਕੇ ਇਹਨਾਂ ਕੋਲ ਵੀ ਆਉਣਾ। ਤਾਂ ਲੋਕ ਦੇਖੋ ਕਿੱਥੋਂ ਨਿਕਲ ਰਹੇ ਨੇ। ਤਾਂ ਸਾਹਮਣੇ ਜੇ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਸਾਹਮਣੇ ਤੁਸੀਂ ਦੇਖੋ ਕਿ ਇੱਕ ਨਦੀ, ਪਟਿਆਲਾ ਦੀ ਰਾਓ ਨਦੀ ਵਹਿ ਰਹੀ ਹੈ, ਤਾਂ ਉਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਉਸ ਨਦੀ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ ਕਿ ਜਦੋਂ ਬਰਸਾਤ ਦੇ ਵਿੱਚ ਪਾਣੀ ਆਉਂਦਾ ਹੈ, ਕਾਫੀ ਵਾਰ ਇਸ ਜਗ੍ਹਾ ਉੱਤੇ ਕਈ ਲੋਕਾਂ ਦੀਆਂ ਮੌਤਾਂ ਵੀ ਹੋਈਆਂ ਨੇ, ਕਾਫੀ ਲੋਕਾਂ ਦੇ ਨੁਕਸਾਨ ਵੱਡੇ ਹੋਏ ਨੇ, ਤਾਂ ਘਰ ਵੀ ਕਈਆਂ ਧਸੇ ਨੇ। ਤਾਂ ਹੁਣ ਦੇਖੋ ਜਿਹੜੀ ਆਮ ਪਬਲਿਕ ਹੈ, ਹੁਣ ਪੁਲ ਦੇ ਨੀਚੇ ਜਿਹੜੇ ਨਿਕਲਣ ਵਾਸਤੇ ਜਿਹੜੇ ਕੱਚੇ ਰਾਸਤੇ ਨੂੰ ਮਜਬੂਰ ਹੋ ਚੁੱਕੇ ਨੇ, ਪਰ ਇਹ ਪੁਲ ਚਿੱਟਾ ਹਾਥੀ ਬਣ ਚੁੱਕਾ ਹੈ, ਅਜੇ ਤੱਕ ਇਸ ਪੁਲ ਦਾ ਕੰਮ ਮੁਕੰਮਲ ਨਹੀਂ ਹੋਇਆ। ਸਾਡਾ ਮਕਸਦ ਇਹੀ ਹੁੰਦਾ ਕਿ ਸਰਕਾਰਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆ ਸਕੀਏ। ਕਈ ਵਾਰ ਕੀ ਹੁੰਦਾ ਕਿ ਠੇਕੇਦਾਰ ਜਿਹੜੇ ਇਸ ਕੰਮ ਨੂੰ ਕਰਦੇ ਨੇ, ਉਹ ਅਣਗਹਿਲੀ ਵਰਤਦੇ ਨੇ ਜਾਂ ਫਿਰ ਕੰਮ ਨੂੰ ਠੰਡੇ ਬਸਤੇ 'ਚ ਪਾ ਦਿੰਦੇ ਨੇ ਕਿ ਲੰਬਾ ਕੰਮ ਚਲਾਉਂਦੇ ਨੇ, ਕਈ ਜਗ੍ਹਾ ਕੰਮ ਉਹਨਾਂ ਨੇ ਲਗਾਇਆ ਹੁੰਦਾ। ਤੇ ਸਾਡੇ ਨਾਲ ਸਿੰਘਾ ਦੇਵੀ ਕਲੋਨੀ ਦੇ ਕੁਝ ਸਮਾਜ ਸੇਵੀ ਤੇ ਨਾਲ ਨੌਜਵਾਨ ਨੇ। ਤਾਂ ਦੱਸਿਆ ਜਾ ਰਿਹਾ ਕਿ 2020 ਦੇ ਵਿੱਚ ਇਸ ਪੁਲ ਦਾ ਨੀਂਹ ਪੱਥਰ ਰੱਖ ਹੁੰਦਾ ਕਾਂਗਰਸੀ ਸਮੇਂ ਦੀ ਸਰਕਾਰ ਦੇ ਵਿੱਚ, 6 ਮਹੀਨੇ ਦੀ ਮਿਆਦ ਸੀ, ਪਰ ਅੱਜ 40 ਮਹੀਨੇ ਬੀਤ ਚੁੱਕੇ ਨੇ। ਕਿੱਥੇ ਕੁ ਪਹੁੰਚਿਆ ਪੁਲ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਇਹ 2020 ਦੇ ਵਿੱਚ ਇਸ ਪੁਲ ਦਾ ਉਦਘਾਟਨ ਹੋਇਆ ਸੀਗਾ। ਹਾਂ, ਨੀਂਹ ਪੱਥਰ ਮਤਲਬ ਰੱਖਿਆ ਸੀਗਾ ਇੱਥੇ। ਔਰ 3.5 ਸਾਲ ਲਗਭਗ ਹੋ ਗਏ ਨੇ। ਇਹ ਪੁਲ ਉੱਤੇ ਦਾ ਇੰਨਾ ਕੁ ਬਣਿਆ ਜੇ, ਇਹ ਇੱਕ ਦਿਨ ਕੰਮ ਕਰਦੇ ਨੇ, 6 ਮਹੀਨੇ ਕੰਮ ਬੰਦ ਰਹਿੰਦਾ ਹੈ। ਔਰ ਇੱਥੇ ਹੀ ਹੈ, ਪਬਲਿਕ ਇੰਨੀ ਪਰੇਸ਼ਾਨ ਹੋ ਰਹੀ ਹੈ।
ਨਾ ਕੋਈ ਸਿੰਘਾ ਦੇਵੀ ਕਲੋਨੀ ਵਾਸੀ ਜਿੰਨੇ ਨੇ ਬਹੁਤ ਪਰੇਸ਼ਾਨ ਨੇ। ਜੇ ਪੁਲ ਚੱਲਦਾ ਹੋ ਜਾਂਦਾ ਹੁਣ ਤੱਕ, ਜਿਸ ਤਰ੍ਹਾਂ 6 ਮਹੀਨੇ ਦਾ, ਦੋ ਵਾਰੀ ਮੇਰੇ ਖਿਆਲ ਨਾਲ ਕਹਿੰਦੇ ਠੇਕੇਦਾਰ ਨੂੰ ਜੁਰਮਾਨਾ ਵੀ ਲਾਇਆ, ਵਿੱਚ ਬੜੀਆਂ ਖਬਰਾਂ ਵੀ ਲੱਗੀਆਂ, ਬੜਾ ਕੁਝ ਹੋਇਆ, ਪਰ ਪੁਲ ਅਜੇ ਤੱਕ ਬਣਿਆ ਨਹੀਂ ਆ, ਅਜੇ ਤੱਕ ਚਾਲੂ ਨਹੀਂ ਹੋਇਆ। ਔਰ ਇਹਦੇ ਕਰਕੇ ਪਬਲਿਕ ਇੰਨੀ ਪਰੇਸ਼ਾਨ ਹੈ, ਸਿੰਘਾ ਦੇਵੀ ਵਾਸੀ ਇੰਨੇ ਪਰੇਸ਼ਾਨ ਨੇ, ਨਾ ਕੋਈ ਇੱਥੇ ਟੈਕਸੀ ਆਉਂਦੀ ਹੈ, ਨਾ ਕੋਈ ਆਉਣ ਜਾਣ ਦਾ ਸਾਧਨ ਹੈ। ਟੈਂਪੂ ਵੀ ਇੱਥੋਂ ਤੱਕ ਆਉਂਦਾ, ਆਟੋ, ਅੱਗੇ ਕੋਈ ਜਾਣ ਨਹੀਂ, ਸਾਰੀ ਪਬਲਿਕ ਨੂੰ ਪੈਦਲ ਹੀ ਆਣਾ ਜਾਣਾ ਪੈਂਦਾ ਹੈ। ਪਾਣੀਆਂ ਕਰਕੇ ਪਰੇਸ਼ਾਨ ਹੈ, ਨਦੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ। ਜਦੋਂ ਬਾਰਿਸ਼ ਆ ਜਾਂਦੀ ਹੈ, ਉਦੋਂ ਰਾਹ ਬੰਦ ਹੋ ਜਾਂਦਾ ਹੈ।
ਕਸੂਰ ਕਿਸ ਦਾ ਲੱਗਦਾ ਹੈ ਕਿ ਠੇਕੇਦਾਰ ਦਾ ਜਾਂ ਸਰਕਾਰ ਦਾ?
ਹੁਣ ਸਾਨੂੰ ਤੇ ਪਤਾ ਨਹੀਂ ਹੈ ਕਿਹਦਾ ਕਸੂਰ ਹੈ। ਸਰਕਾਰ ਹੁਣ ਕੁਝ ਕਰੂਗੀ ਤਾਂ ਹੀ ਠੇਕੇਦਾਰ ਅੱਗੇ ਕੁਝ ਕਰੂਗਾ। ਹੁਣ ਇਹ ਤੇ ਸਰਕਾਰ ਨੂੰ ਹੀ ਚਾਹੀਦਾ ਤੇ ਵੇਖਣਾ ਤਾਂ ਸਰਕਾਰ ਨੂੰ ਚਾਹੀਦਾ ਵੀ ਕਿਹੜਾ ਬੰਦਾ ਕਿੱਥੇ ਕਿਆ ਕੰਮ ਨਹੀਂ ਕਰ ਰਿਹਾ। ਹੁਣ ਭਾਵੇਂ ਸਰਕਾਰ ਦਾ ਕਸੂਰ ਹੋਵੇ, ਭਾਵੇਂ ਠੇਕੇਦਾਰ ਦਾ ਹੋਵੇ, ਪਰ ਸਾਡਾ ਤਾਂ ਮੁੱਦਾ ਦੇਖੋ, ਪੁਲ ਤੇ ਉੱਥੇ ਤੇ ਉੱਥੇ ਹੀ ਹੈ, ਪੁਲ ਨਹੀਂ ਬਣਿਆ। ਲੋਕਾਂ ਦੀ ਪਰੇਸ਼ਾਨੀ 'ਚ ਤੇ ਕੋਈ ਰਾਹਤ ਨਹੀਂ ਆਈ, ਲੋਕਾਂ ਦੀ ਪਰੇਸ਼ਾਨੀ ਦਾ ਕੋਈ ਹੱਲ ਨਹੀਂ ਹੋਇਆ। ਤੇ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੇ ਪੁਲ ਬਣ ਜਾਵੇ ਤੇ ਬਹੁਤ ਵੱਡੀ ਇੱਕ ਸਮੱਸਿਆ ਦਾ ਹੱਲ ਹੋ ਜਾਏਗਾ। ਔਰ ਹਾਂ, ਜਿਹੜੇ ਬਜ਼ੁਰਗ ਨੇ ਉਹਨਾਂ ਦੇ ਵਾਸਤੇ, ਬੱਚੇ, ਸਕੂਲੀ ਬੱਚਿਆਂ ਵਾਸਤੇ ਬੜਾ ਫਾਇਦਾ ਹੋ ਜਾਏਗਾ। ਬੱਚੇ ਆਰਾਮ ਨਾਲ ਆਪਣੇ, ਜਦੋਂ ਆ ਜਾਂਦੀ ਹੈ ਨਦੀ, ਬਾਰਿਸ਼ ਦਾ ਪਾਣੀ ਆ ਜਾਂਦਾ, ਬੱਚੇ ਸਕੂਲ ਹੀ ਨਹੀਂ ਜਾ ਪਾਉਂਦੇ।
ਠੀਕ ਹੈ, ਮੈਂ ਅੱਗੇ ਆ ਗਿਆ।
ਰਾਤ ਬਰਾਤੇ
ਤਾਂ ਕਿੰਨੀ ਕੁ ਵੱਡੀ ਮੁਸ਼ਕਲ ਆ ਰਹੀ ਹੈ ਆਮ ਲੋਕਾਂ ਨੂੰ? 35-40 ਹਜ਼ਾਰ ਦੀ ਤੁਹਾਡੀ ਆਬਾਦੀ ਹੈ, ਤਾਂ ਨਿਕਲਣ ਵਾਸਤੇ ਕਿੰਨਾ ਮੁਸ਼ਕਲ?
ਸਾਰੇ ਮੁਸ਼ਕਿਲ ਹੈ ਜੀ, यहाँ पे ਨਦੀ ਆ ਜਾਂਦੀ ਹੈ, ਬੰਦੇ ਪਰੇਸ਼ਾਨ, ਬਜ਼ੁਰਗ ਪਰੇਸ਼ਾਨ ਹੁੰਦੇ ਇੱਥੇ। ਹਾਂ।
ਤੇ ਕਿਸੇ ਮਰੀਜ਼ ਨੂੰ ਲਿਜਾਣਾ ਹੋਵੇ, ਐਂਬੂਲੈਂਸ ਵਗੈਰਾ ਆ ਜਾਂਦੀ ਇੱਧਰ ਤੁਹਾਡੇ ਕਲੋਨੀ 'ਚ ਕਿ ਨਹੀਂ?
ਨਹੀਂ ਆਂਦੀ, ਬੜਾ ਔਖਾ ਹੋ ਜਾਂਦਾ, ਕਿੱਥੋਂ ਜਾਊਗੀ, ਨਹੀਂ ਆਂਦੀ।
ਤਾਂ ਕਿੰਨਾ ਕੁ ਮੁਸ਼ਕਲ ਲੱਗਦਾ ਬਾਈ ਜੀ ਕਿ ਜਿਸ ਤਰੀਕੇ ਨਾਲ ਪੁਲ ਚਿੱਟਾ ਹਾਥੀ ਬਣ ਚੁੱਕਾ ਹੈ, 2 ਸਾਲ ਦੇ 3 ਸਾਲ ਦੇ ਕਰੀਬ ਹੋ ਗਿਆ, ਅਜੇ ਤੱਕ ਨੇਪਰੇ ਨਹੀਂ ਚੜਿਆ ਕੰਮ?
ਹਾਂਜੀ, ਇੱਥੇ ਥੱਲੇ ਜਦੋਂ ਜਾਂਦੇ ਨਾ ਲੋਕੀ, ਉਹਨਾਂ ਨੂੰ ਪਾਣੀ ਖੜਾ ਪਿਆ ਉੱਥੇ, ਫਿਰ ਉੱਧਰ ਨੂੰ ਜਾਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਆ। ਤੁਹਾਨੂੰ ਪਤਾ ਜਦੋਂ ਟਾਈਮ ਸ਼ਾਮ ਦਾ ਟਾਈਮ ਹੋ ਜਾਂਦਾ, ਰਾਤ ਹੋ ਜਾਂਦੀ, ਕਾਫੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਉੱਧਰਲੀ ਸਾਈਡ ਨੂੰ ਜਾਣ ਵਾਲਿਆਂ ਨੂੰ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਜਿਹੜੇ ਸਿੰਘਾ ਦੇਵੀ ਕਲੋਨੀ ਦੇ ਲੋਕ ਨੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਬਾਬੂ ਜੀ, ਕਿੰਨੀ ਕੁ ਮੁਸ਼ਕਲ ਲੱਗਦੀ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਨੇ ਕਿਹਾ 6 ਮਹੀਨੇ ਵਿੱਚ ਬਣ ਜਾਏਗਾ, ਪਰ ਕਾਂਗਰਸੀ ਸਰਕਾਰ ਵੀ ਚਲੀ ਗਈ, ਆਮ ਆਦਮੀ ਪਾਰਟੀ ਸਰਕਾਰ ਨੂੰ 2 ਸਾਲ ਹੋ ਗਏ, ਪੁਲ ਉੱਥੇ ਦਾ ਉੱਥੇ ਹੀ ਖੜਿਆ।
इधर सर अभी तो बहुत प्रॉब्लम है, आने जाने की बड़ी समस्या है। रातों को बहुत डर लगती है यहाँ पे, ना आने जाने का कोई साधन है, ना ऑटो वाले हैं, ऑटो वाले भी आते हैं तो इधर ही तक आते हैं। बाकी सर बड़ी समस्या है यहाँ पे, सबसे मेन तो ये पुल की है, उसके बाद पानी की बड़ी समस्या है सर।
ਜਿਸ ਤਰੀਕੇ ਨਾਲ कई बार होता है कि कोई लेडीज़ प्रेग्नेंट है या कोई मरीज है, कोई बुजुर्ग है, तो उसको अस्पताल लेके जाना है।
ऐसे है तो मरीज है तो कोई मतलब ऐसे है तो अपने कोई किसके पास व्हीकल है तो आ जाता है, नहीं तो बेचारा ऐसे तड़फा तड़फा के बहुत परेशानी होती है, बड़ी प्रॉब्लम आती है सर। और ज़्यादा क्या बोल सकते हैं।
ਠੀਕ ਹੈ, ਤਾਂ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਇੱਕ ਬੁਲਾਰੇ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਸਰਕਾਰ ਦੇ ਵਿੱਚ ਕੰਮ ਨੇਪਰੇ ਕਿਉਂ ਨਹੀਂ ਚੜ੍ਹਿਆ। ਤਾਂ ਇਸ ਜਗ੍ਹਾ ਉੱਤੇ ਆਮ ਆਦਮੀ ਪਾਰਟੀ ਦਾ ਬੰਦਾ ਵੀ ਅਸੀਂ ਬੁਲਾ ਲਿਆ ਹੈ। ਸਰਕਾਰ ਉਹਨਾਂ ਦੀ ਹੈ, ਕਾਂਗਰਸ ਨੇ ਨੀਂਹ ਪੱਥਰ ਰੱਖਿਆ, ਪਰ ਅਜੇ ਤੱਕ ਆਮ ਆਦਮੀ ਪਾਰਟੀ ਨੇ ਉਦਘਾਟਨ ਵਾਸਤੇ ਕੋਈ ਕੰਮ ਮੁਕੰਮਲ ਨਹੀਂ ਕੀਤਾ। ਤਾਂ ਇਸ ਨੂੰ ਲੈ ਕੇ ਉਹ ਵੀ ਗੱਲਬਾਤ ਕਰਾਂਗੇ, ਪਰ ਇਸ ਪੁਲ ਦੇ ਨਾਲ ਕਿੰਨੀ ਕੁ ਸਮੱਸਿਆ ਹੱਲ ਹੋਏਗੀ ਲੋਕਾਂ ਦੀ?
ਸਰ, ਸਾਡੀ ਤੇ ਬੇਨਤੀ ਇਹੋ ਹੈ, ਜੇ ਇਹ ਪੁਲ ਬਣ ਜਾਂਦਾ, ਬੱਚੇ ਸਕੂਲ ਆਰਾਮ ਨਾਲ ਜਾ ਪਾਉਂਗੇ, ਡਿਊਟੀ ਵਾਲੇ ਬੰਦੇ ਆਰਾਮ ਨਾਲ ਡਿਊਟੀ ਤੇ ਜਾ ਪਾਉਂਗੇ। ਰਾਤ ਬਰਾਤੇ ਕੋਈ ਬੰਦਾ ਬਿਮਾਰ ਹੋ ਜੇ ਜਾਂ ਕਿਸੇ ਦੀ ਕੋਈ ਵੀ ਪ੍ਰੈਗਨੈਂਟ ਲੇਡੀ ਨੂੰ ਹਸਪੀਟਲ ਲੈ ਕੇ ਜਾਣਾ ਬੜਾ ਸੌਖਾ ਹੋ ਜਾਏਗਾ, ਕਿਉਂਕਿ ਇਸ ਸਮੇਂ ਬੜੀ ਦਿੱਕਤ ਹੈ। ਇਸ ਸਮੇਂ ਕੋਈ ਸਾਧਨ ਆਂਦਾ ਨਹੀਂ ਹੈ, ਲੋਕਾਂ ਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕਾਂਗਰਸ ਦੀ ਸਰਕਾਰ ਸਮੇਂ ਇਹਦਾ ਨੀਂਹ ਪੱਥਰ ਰੱਖਿਆ ਸੀਗਾ, 2 ਸਾਲ ਹੋ ਗਏ ਨੇ ਭਗਵੰਤ ਮਾਨ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਪਰ ਹੱਲੇ ਤੱਕ ਕੰਮ ਨਹੀਂ ਹੋਇਆ। ਔਰ ਅਸੀਂ ਤੇ ਇਹੀ ਅਪੀਲ ਕਰਦੇ ਹਾਂ ਕਿ ਜੇ ਹੋ ਜਾਏ ਤਾਂ ਸਰ ਪੂਰੀ ਸਿੰਘਾ ਦੇਵੀ ਕਲੋਨੀ ਵਾਸੀਆਂ ਨੂੰ ਬਹੁਤ ਵੱਡੀ ਸਮੱਸਿਆ ਤੋਂ ਨਿਜਾਤ ਮਿਲੇਗੀ ਔਰ ਲੋਕ ਸੌਖੇ ਹੋ ਜਾਣਗੇ, ਲੋਕਾਂ ਦਾ ਆਣਾ ਜਾਣਾ ਸੌਖਾ ਹੋ ਜਾਏਗਾ। ਸਾਡੀ ਅਪੀਲ ਹੈ ਸਰਕਾਰ ਨੂੰ ਕਿ ਭਾਈ ਇਹਦੇ ਉੱਤੇ ਧਿਆਨ ਕੀਤਾ ਜਾਵੇ ਤੇ ਇਹ ਪੁਲ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਠੀਕ ਹੈ, ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਜੁੜ ਗਏ ਨੇ। ਇੱਧਰ ਆ ਜਾਓ ਤੁਸੀਂ ਪਹਿਲਾਂ। ਹੁਣ ਤੁਸੀਂ ਜਨਤਾ ਦੀ ਕਚਹਿਰੀ 'ਚ ਆ ਗਏ। ਕਾਂਗਰਸ ਸਰਕਾਰ ਦੇ ਸਮੇਂ ਨੀਂਹ ਪੱਥਰ ਰੱਖ ਹੋਇਆ, ਤੁਹਾਡੀ ਸਰਕਾਰ ਨੂੰ 2 ਸਾਲ ਹੋ ਗਏ। 2020 ਦੇ ਵਿੱਚ ਨੀਂਹ ਪੱਥਰ ਰੱਖ ਹੁੰਦਾ, ਇੱਕ ਸਾਲ ਕਾਂਗਰਸ ਸਰਕਾਰ ਦਾ ਵੀ ਸੀਗਾ, ਉੱਤੇ ਕਾਰਜਕਾਲ ਨੂੰ, ਕੰਮ ਨੂੰ ਮੁਕੰਮਲ ਕਰਨ ਵਾਸਤੇ ਦਿੱਤਾ ਸੀ ਜਨਤਾ ਨੇ। ਕੰਮ ਨਹੀਂ ਕਿਉਂ ਨੇਪਰੇ ਚੜ੍ਹਿਆ? ਕਾਰਨ ਕੀ? ਕਿੱਥੇ ਰੁਕਾਵਟ ਕਿੱਥੇ ਹੈ?
ਕਾਰਨ ਗੱਲ ਇਹ ਹੈ ਜੀ, ਦੇਖੋ, ਨੀਂਹ ਪੱਥਰ ਸਰਕਾਰ ਨੇ ਕਾਂਗਰਸ ਨੇ ਰੱਖਿਆ ਹੈ ਨਾ ਜੀ, ਤਾਂ ਸਾਡੀ ਸਰਕਾਰ 2 ਸਾਲ ਹੋਏ ਨੇ, ਹੈ ਨਾ। 2 ਸਾਲਾਂ ਦੇ ਵਿੱਚ ਬੜਾ ਮੁਸ਼ਕਲ ਹੈ ਘਰ ਸਵਾਰਨਾ, ਹੈ ਨਾ। ਵੀ ਜੇ ਕਾਂਗਰਸ ਨੇ ਰੱਖਿਆ ਤਾਂ ਸਾਨੂੰ ਕੰਮ ਕਰਾਉਣਾ ਪੈਣਾ, ਅਸੀਂ ਕਰਾਵਾਂਗੇ। ਸਾਡੀ ਸਰਕਾਰ ਆਈ ਹੈ, ਧੰਨਵਾਦ ਕਰਦੇ ਹਾਂ ਅਸੀਂ ਗਗਨ ਮਾਨ ਜੀ ਦਾ ਤੇ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਭਗਵੰਤ ਮਾਨ ਜੀ ਦਾ, ਵੀ ਸਾਡੇ ਜਿਹੜੇ ਏਰੀਏ ਦੇ ਕੰਮ ਨੇ ਬਹੁਤ ਵਧੀਆ ਤਰੀਕੇ ਸੁਚੱਜੇ ਢੰਗ ਨਾਲ ਹੋ ਰਹੇ ਨੇ।
ਪਰ ਇਹ ਪੁਲ ਦਾ ਕਰਾ ਦਿਓ ਕੰਮ, ਹੋਰ ਇਹ ਕੰਮ ਗਿਣਾਈ ਜਾਂਦੇ, ਪਹਿਲਾਂ ਜਿਹੜੀ ਮੇਨ ਸਮੱਸਿਆ ਉਹ ਤਾਂ ਹੱਲ ਕਰਾ ਦਿਓ ਲੋਕਾਂ ਦੀ।
ਬਿਲਕੁਲ ਜੀ, ਤੁਸੀਂ ਠੀਕ ਕਿਹਾ ਵੀ ਮੇਨ ਸਮੱਸਿਆ ਇਹ ਜ਼ਰੂਰੀ ਹੈ। ਇਹ ਚੱਲ ਰਿਹਾ ਕੰਮ, ਇਹ ਬੰਦ ਨਹੀਂ ਹੋਇਆ ਪਿਆ। ਇਹ ਥੋੜ੍ਹਾ ਜਿਹਾ ਕੀ ਹੈ ਵੀ ਜਿਵੇਂ ਇਹਦੀ ਸਫਾਈ ਹੈ, ਪਹਿਲਾਂ ਤਾਂ ਇਹਦੀ ਕੰਧਾਂ ਨਹੀਂ ਇਹਦੀਆਂ ਸਾਈਡਾਂ ਤੋਂ, ਕੱਚੀ ਡਰੇਨ ਹੈ ਇਹ, ਕੋਈ ਨਹਿਰਾਂ ਤਾਂ ਹੈ ਨਹੀਂ। ਕੱਚੀ ਡਰੇਨ ਦੇ ਕਾਰਨ ਇਹਦੀਆਂ ਸਫਾਈ ਨੀਚੇ ਦੀ ਪ੍ਰੋਪਰ ਕਰਨੀ, ਕੰਧਾਂ ਦੇ ਪੱਥਰ ਡੰਗੇ ਲਾਉਣੇ, ਇਹ ਵੀ ਬਹੁਤ ਜ਼ਰੂਰੀ ਨੇ।
ਮਜ਼ਬੂਤੀ ਕਰਨੀ ਹੈ ਮਤਲਬ।
ਮਜ਼ਬੂਤੀ ਕਰਨੀ, ਇਸ ਪੁਲ ਨੂੰ ਮਜ਼ਬੂਤ ਬਣਾਉਣ ਦੇ ਨਾਲ ਹੌਲੀ ਹੌਲੀ ਪ੍ਰੋਪਰ ਕੰਮ ਚੱਲ ਰਿਹਾ। ਜੇ ਅਸੀਂ ਇੱਕ ਲੱਤ ਕਾਹਲੀ ਨਾਲ ਸਾਡੀ ਸਰਕਾਰ ਬਣਾਉਂਦੀ ਹੈ, ਇੱਕ ਕਈ ਵੱਡੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਪੁਲ ਗਿਰੇ ਨੇ, ਇਹਦੇ 'ਚ ਵੀ ਪਾਣੀ ਬਹੁਤ ਆਉਂਦਾ। ਅਚਾਨਕ ਇਸ ਏਰੀਏ ਦੇ ਵਿੱਚ ਗਰੀਬ ਜਨਤਾ ਲੰਘਣ ਵਾਲੀ ਹੈ, ਅਚਾਨਕ ਇਸ ਪੁਲ ਨੂੰ ਕਿਤੇ ਡੈਮੇਜ ਹੋ ਗਿਆ ਤਾਂ ਦੇਣੇ ਦੇ ਲੈਣੇ ਪੈ ਜਾਣਗੇ, ਹੈ ਨਾ ਜੀ।
ਤੁਹਾਡੀ ਸਰਕਾਰ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ, ਜਿਸ ਤਰੀਕੇ ਨਾਲ ਲੋਕਾਂ ਨੇ ਦੱਸਿਆ ਕਿ ਦੋ ਵਾਰ ਠੇਕੇਦਾਰ ਨੂੰ ਜੁਰਮਾਨਾ ਲਾਤਾ, ਠੇਕੇਦਾਰ ਵੀ ਨਹੀਂ ਤੁਹਾਡੀ ਸਰਕਾਰ ਦੀ ਸੁਣਦਾ, ਕੋਈ ਡਰ ਨਹੀਂ ਹੈ ਸਰਕਾਰ ਦਾ, ਜਿਸ ਤਰੀਕੇ ਨਾਲ ਉਹ ਕੰਮ ਉੱਥੇ ਉੱਥੇ ਫਿਰ ਖੜਾ ਕੇ ਠੰਡੇ ਬਸਤੇ 'ਚ ਪਾਇਆ ਹੋਇਆ।
ਨਹੀਂ, ਠੇਕੇਦਾਰ ਸੁਣਦਾ ਹੈ, ਕੋਈ ਅਜੇ ਨਹੀਂ, ਜੁਰਮਾਨੇ ਵੀ ਪਾਏ ਨੇ, ਜੇ ਸਾਡੀ ਸਰਕਾਰ ਧਿਆਨ ਦੇ ਰਹੀ ਹੈ ਤਾਂ ਹੀ ਪਾਏ ਨੇ ਨਾ। ਵੀ ਕਹਿਣ ਦਾ ਮਤਲਬ ਇਹ ਹੈ ਵੀ ਇਹਨੂੰ ਪ੍ਰੋਪਰ ਤਰੀਕੇ ਨਾਲ ਤਿਆਰ ਕਰ ਰਹੇ ਨੇ। ਇਹ ਕੋਈ ਇੰਨਾ ਨਹੀਂ ਵੀ ਪੁਲ ਦੀ ਹਜੇ ਇੱਕ ਪੁਲ ਹੈਗਾ ਨੀਚੇ ਵਾਲੇ ਪਾਸੇ ਹੈਗਾ ਪੁਲ, ਇੱਕ ਉਧਰਲੇ ਪਾਸੇ ਹੈ, ਪੁਲ ਦੋ ਨੇ। ਮੇਜਰ ਸਮੱਸਿਆ ਹਜੇ ਨਹੀਂ ਹੈਗੀ ਇਹਦੀ। ਇਹਨੂੰ ਹੁਣ ਬਹੁਤ ਜਲਦੀ ਤਿਆਰ ਕਰਿਆ ਜਾਣਾ ਹੈ। ਤੇ ਆਹ ਹੁਣ ਇਲੈਕਸ਼ਨ ਆ ਗਏ ਵਿੱਚ, ਇਲੈਕਸ਼ਨਾਂ ਕਰਕੇ ਵੀ ਪ੍ਰੋਬਲਮ ਆਉਂਦੀ ਹੈ ਨਾ ਜੀ।
ਕੋਈ ਸਤਲੁਜ ਦਾ, ਜਮਨਾ ਦਾ, ਰਾਵੀ ਦਾ ਪੁਲ ਨਹੀਂ ਜੀ ਹੈ, ਇੱਕ ਨਦੀ ਦੇ ਪੁਲ ਲਾਉਣਾ। ਕੋਈ ਸਮੱਸਿਆ ਹੋਰ ਦੱਸੋ ਕਿ ਜਿਹੜੀ ਹਾਂ ਤੁਹਾਨੂੰ ਆ ਰਹੀ ਹੈ, ਸਰਕਾਰ ਨੂੰ ਕੋਈ ਅਗਰ ਜਨਤਾ ਵਾਲੇ ਪਾਸੇ ਤੋਂ ਕੋਈ ਪ੍ਰੋਬਲਮ ਆ ਰਹੀ ਹੈ, ਉਹ ਵੀ ਦੱਸ ਦਿਓ।
ਕੇਜਰੀਵਾਲ ਸਾਹਿਬ ਤੇ ਕਹਿੰਦੇ ਨੇ, ਕੇਜਰੀਵਾਲ ਸਾਹਿਬ ਤੇ ਕਹਿੰਦੇ ਨੇ ਵੀ ਦਿੱਲੀ 'ਚ ਜਿਹੜਾ ਸਾਲ 'ਚ ਪੁਲ ਬਣਨਾ, ਆਪਾਂ 6 ਮਹੀਨਿਆਂ 'ਚ ਤਿਆਰ ਕਰ ਦਿੰਦੇ ਆਹ। 6 ਮਹੀਨਿਆਂ ਦਾ ਤਿਆਰ ਕਰਨ ਨੂੰ 3 ਸਾਲ ਕਿਤਨਾ ਲੱਗਦੇ?
ਜਵਾਬ ਜੀ।
ਨਹੀਂ, ਨਹੀਂ।
ਇੱਥੇ ਕਿਹੜਾ ਕਿ ਦਰਿਆ ਵੱਲ ਚੱਲਣ ਡਿਆ, ਜਿਹਨੂੰ ਬੜਾ ਪੱਕਾ ਮਜ਼ਬੂਤ ਕਰਨ ਦੀ ਲੋੜ ਹੈ।
ਬਿਲਕੁਲ।
ਇਹ ਤਾਂ 6 ਮਹੀਨੇ ਦਾ ਕੰਮ ਸੀਗਾ, 6 ਮਹੀਨੇ ਦਾ 3 ਸਾਲ ਲੰਘ ਗਏ। ਅਸੀਂ ਤਾਂ ਹੁਣ ਕਹਿੰਦੇ 3 ਸਾਲ 'ਚ ਹੀ ਬਣਾ ਦਿਓ, ਅਜੇ ਕਿੰਨੀ ਹੋਰ ਮਜ਼ਬੂਤੀ ਚਾਹੀਦੀ ਹੈ?
ਹਾਂ,
ਅਜੇ ਹੁਣ ਹੀ ਘੱਟੋ ਘੱਟ ਬਣਾ ਦਿਓ ਇਹਨੂੰ।
ਤੁਸੀਂ ਇਹ ਗੱਲ ਨੂੰ ਕਹਿੰਦੇ ਹੋ ਵੀ ਪੁਲ ਬਣਾਉਣੇ, ਪੁਲ ਬਣ ਰਹੇ ਨੇ। ਜੇ ਤਾਂ ਕੋਈ ਪੁਲ ਦੇ ਵਿੱਚ ਕੋਈ ਕਮੀ ਆ ਤਾਂ ਦੱਸੋ ਵੀ ਸਹੀ ਨਹੀਂ ਬਣ ਰਿਹਾ। ਤੁਸੀਂ ਇਹ ਦੱਸੋ।
ਕਮੀ ਹੈ ਸਰ, ਬਹੁਤ ਵੱਡੀ ਕਮੀ ਆ ਵੀ ਇਹ 3 ਸਾਲ ਚ ਅਜੇ ਤੱਕ ਬਣਿਆ ਨਹੀਂ ਆ। ਅਸੀਂ ਇਹ ਕਹਿੰਦੇ ਵੀ ਇਹ ਕਮੀ ਨੂੰ ਦੂਰ ਕਰਕੇ ਇਹਨੂੰ ਬਣਾਇਆ ਜਾਵੇ, ਇਹਨੂੰ ਬਣਾਇਆ ਜਾਵੇ, ਪਬਲਿਕ ਦੀ ਪਰੇਸ਼ਾਨੀਆਂ ਨੂੰ ਧਿਆਨ 'ਚ ਰੱਖਿਆ ਜਾਵੇ। ਹੁਣ ਇਲੈਕਸ਼ਨ ਦਾ ਟਾਈਮ ਹੈ, ਹੁਣ ਇਲੈਕਸ਼ਨ ਦਾ ਟਾਈਮ ਹੈ, ਹੁਣ ਤੇ ਬਲਕਿ ਵੋਟਾਂ ਚਾਹੀਦੀਆਂ ਸਰ। ਇਸ ਕਰਕੇ ਆਪਾਂ ਚਾਹੁੰਦੇ ਵੀ ਤੁਸੀਂ ਬਣਾਓ ਇਹਨੂੰ ਪੁਲ ਨੂੰ।
ਸੁਣੋ, ਆਪਾਂ ਘਰ ਬਣਾਉਣ ਲੱਗ ਜਾਂਦੇ ਆ 10 ਮਰਲੇ ਦਾ, ਉਹਨੂੰ ਬਣਾਉਣ ਤੇ 2 ਸਾਲ ਲੱਗ ਜਾਂਦੇ ਆ ਵੀਰ ਜੀ। ਇਹ ਬਹੁਤ ਵੱਡਾ ਪ੍ਰੋਜੈਕਟ ਹੈ, ਇਹ ਇੱਕ ਐਡਾ ਦਾ ਪ੍ਰੋਜੈਕਟ ਹੈ, ਇਹ ਕੋਈ 2 ਜਾਂ 4 ਜਾਂ 20 ਸਾਲਾਂ 'ਚ ਨਹੀਂ ਟੁੱਟਣ ਵਾਲੀ ਚੀਜ਼, ਇਹਨੇ ਕਈ 100 ਸਾਲ ਲੰਘਣਾ ਹੈ। ਠੀਕ ਹੈ ਜੀ। ਕੋਈ ਜਿਹੜਾ ਆਪਾਂ ਅੱਜ ਘਰ ਬਣਾਉਂਦੇ ਆ, 20-30 ਸਾਲਾਂ 'ਚ ਪੁਰਾਣਾ ਹੋ ਜਾਂਦਾ ਹੈ, ਉਹਨੂੰ ਦੁਬਾਰਾ ਢਾਹ ਕੇ ਬਣਾਉਂਦੇ ਨੇ। ਇਹ ਇਹੋ ਜਿਹੀਆਂ ਚੀਜ਼ਾਂ ਨੇ, ਇਹਨਾਂ ਨੂੰ ਤਰੀਕੇ ਨਾਲ ਬਣਾਇਆ ਜਾਂਦਾ ਹੈ। ਇਹਦਾ ਵਿਰੋਧ ਨਾ ਕਰੋ, ਇਹਦਾ ਹੱਕ 'ਚ ਜਾਓ। ਪੰਜਾਬ ਸਰਕਾਰ ਬਹੁਤ ਧਿਆਨ ਦੇ ਰਹੀ ਹੈ।
ਹੁਣ ਤਾਂ ਲਾਸਟ ਸਵਾਲ ਹੈ, ਧਿਆਨ ਚ ਲਿਆਉਂਗੇ ਸਰਕਾਰ ਦੇ, ਮੰਤਰੀ ਨੂੰ ਮਾਨ ਦੇ ਧਿਆਨ ਚ ਲਿਆਉਂਗੇ ਤੁਸੀਂ, ਜਿਸ ਤਰੀਕੇ ਨਾਲ ਲੋਕ ਪਰੇਸ਼ਾਨ ਨੇ ਹੁਣ?
ਹਾਂਜੀ, ਮੈਂ ਕੋਠੀ ਜਾਊਂਗਾ, ਮੈਂ ਧਿਆਨ 'ਚ ਲਿਆਊਂਗਾ। ਤੁਸੀਂ ਵੀ ਮੈਨੂੰ ਇਹ ਜ਼ਰੂਰੀ ਮਾਣ ਕਰਕੇ ਸੱਦਿਆ ਵੀ ਜਾਇਓ, ਤੇ ਮੈਂ ਜਾ ਕੇ, ਹੁਣ ਕੰਗ ਸਾਹਿਬ ਆ ਰਹੇ ਨੇ ਪਿੰਡੋਂ ਪਿੰਡੀ, ਸਾਡੇ ਇੱਥੇ ਵੀ ਮੀਟਿੰਗਾਂ ਨੇ ਕੰਗ ਛਾਣ ਦੀਆਂ, ਮੈਂ ਉੱਧਰ ਵੀ ਧਿਆਨ 'ਚ ਲਿਆਊਂਗਾ। ਇਦਾਂ ਦੀ ਗੱਲ ਨਹੀਂ ਵੀ ਮੈਂ ਇਹ ਪਿੰਡ ਨਾਲ ਨਹੀਂ, ਮੈਂ ਇਸ ਪਿੰਡ ਨਾਲ ਜੁੜਿਆ ਹੋਇਆ, ਸਿੰਘਾਂ ਦੇ ਵੀ ਪਿੰਡ ਵਾਰਡ ਨਾਲ ਵੀ ਜੁੜਿਆ ਹੋਇਆ, ਤੇ ਇਦੋਂ ਅੱਗੇ ਮੇਰਾ ਸ਼ਿਵਨਗਰ ਪਿੰਡ ਹੈ।
ਸਾਡੀ ਇਹੀ ਅਪੀਲ ਹੈ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਇਹ ਪੁਲ ਦਾ ਟਾਈਮ ਬਹੁਤ ਜ਼ਿਆਦਾ ਲੰਘ ਗਿਆ ਔਰ ਲੋਕ ਪਰੇਸ਼ਾਨ ਨੇ, ਔਰ ਤੁਸੀਂ ਇਸ ਪੁਲ ਨੂੰ ਜਲਦ ਤੋਂ ਜਲਦ ਬਣਾਓ ਤਾਂ ਕਿ ਲੋਕਾਂ ਦੀ ਪਰੇਸ਼ਾਨੀ ਦਾ ਹੱਲ ਹੋਵੇ, ਲੋਕ ਖੁਸ਼ ਹੋ ਕੇ ਤੁਹਾਨੂੰ ਵੋਟਾਂ ਪਾਉਣ ਇੱਥੋਂ।
ਮੈਂ ਜ਼ਰੂਰ ਇਹ ਚੀਜ਼ ਦਾ ਤੁਹਾਡਾ ਮੈਂ ਇਹ ਲਾਂਭਾ ਸਿਰ ਮੱਥੇ ਵੀ ਅਸੀਂ ਜ਼ਰੂਰ ਇਹ ਮੈਂ ਤੁਹਾਡੀ ਗੱਲ ਸਾਰੇ ਪਿੰਡ ਦੀ ਪਹੁੰਚਾਵਾਂਗਾ। ਠੀਕ ਹੈ ਜੀ, ਇਹ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਨੂੰ ਮੁੱਖ ਉਸ ਰੋਡ ਦੇ ਉੱਤੇ ਉਸ ਪੁਲ ਦੇ ਜਗ੍ਹਾ ਬੁਲਾ ਲਿਆ ਸੀ ਅਸੀਂ, ਤਾਂ ਜਿਹੜੀ ਲੋਕਾਂ ਨੂੰ ਲਗਾਤਾਰ ਮੁਸ਼ਕਲ ਆ ਰਹੀ ਹੈ, ਉਸ ਮੁਸ਼ਕਲ ਦੇ ਹੱਲ ਵਾਸਤੇ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ ਜਾ ਰਹੇ ਹਾਂ ਕਿ 2020 ਦੇ ਵਿੱਚ ਨੀਂਹ ਪੱਥਰ ਇਸ ਪੁਲ ਦਾ ਰੱਖ ਹੁੰਦਾ ਹੈ। ਇੱਕ ਸਾਲ ਕਾਂਗਰਸ ਸਰਕਾਰ ਦਾ ਬੀਤ ਜਾਂਦਾ ਹੈ, 2 ਸਾਲ ਆਮ ਆਦਮੀ ਪਾਰਟੀ ਸਰਕਾਰ ਬੀਤ ਕੇ ਇਹ ਪੁਲ ਇੰਨਾ ਕਿੰਨਾ ਕੁ ਵੱਡਾ ਪੁਲ ਹੈ ਕਿ ਸਤਲੁਜ ਦਾ ਪੁਲ ਹੈ, ਕੋਈ ਰਾਵੀ ਦਾ ਪੁਲ ਹੈ, ਕੋਈ ਹੋਰ ਵੱਡੇ ਦਰਿਆ ਦਾ ਪੁਲ ਹੈ, ਤਾਂ ਇਸ ਪੁਲ ਨੂੰ ਮੁਕੰਮਲ ਕੀਤਾ ਜਾਵੇ। ਜਿਸ ਤਰੀਕੇ ਨਾਲ 35-40 ਹਜ਼ਾਰ ਦੇ ਲੋਕਾਂ ਦੀ ਜਿਹੜੀ ਮੁਸ਼ਕਲ ਆ ਰਹੀ ਹੈ, ਮੁਸ਼ਕਲ ਹੱਲ ਹੋ ਸਕੇ। ਮਰੀਜ਼ਾਂ ਨੂੰ ਹਸਪਤਾਲ ਜਾਣਾ ਮੁਸ਼ਕਲ ਹੈ, ਬੱਚਿਆਂ ਨੂੰ ਸਕੂਲ ਜਾਣਾ ਮੁਸ਼ਕਲ ਹੈ। ਤਾਂ ਹੁਣ ਦੇਖਦੇ ਹਾਂ ਕਿੰਨੀ ਜਲਦੀ ਸਰਕਾਰ ਸੁਣਵਾਈ ਕਰਦੀ ਹੈ ਇਸ ਪੁਲ ਬਾਰੇ, ਕਿੰਨੀ ਕੁ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੀ ਹੈ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।